ਸਤਿ ਸ਼੍ਰੀ ਅਕਾਲ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਜਾਦਵ ਜੀ ਅਤੇ ਸ੍ਰੀ ਹਰਮਨबीर ਸਿੰਘ ਗਿੱਲ ਆਈਪੀਐਸ DIG ਫਰੋਇਪੁਰ ਰੇਂਜ ਫਰੋਇਪੁਰ ਜੀ ਦੇ ਦਿਸ਼ਾ ਨਿਰਦੇਸ਼ ਹਿਤ ਅਤੇ ਸ੍ਰੀ ਵਿਰਿੰਦਰ ਸਿੰਘ ਬਰਾੜ SSP ਫਾਜ਼ਿਲਕਾ ਜੀ ਦੀ ਜੋਗ ਅਗਵਾਈ ਹੇਠ ਜ਼ਿਲ੍ਹਾ ਫਾਜ਼ਿਲਕਾ ਦੀ CIA 2 ਟੀਮ ਜਿਸ ਦੇ ਇੰਚਾਰਜ ਇੰਸਪੈਕਟਰ ਸੁਨੀਲ ਕੁਮਾਰ ਦੀ ਟੀਮ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ CIA 2 ਦੇ ਸਬ ਇਨਸਪੈਕਟਰ ਮਰੀਕ ਸਿੰਘ ਨੇ ਸਮੇਤ ਪੁਲਿਸ ਪਾਰਟੀ ਬਹਾਦਰ ਅਕਬਾ ਲੱਧੂ ਵਾਲਾ ਅਤਾੜ ਦੁਰਾਨੇ ਨਾਕਾਬੰਦੀ ਇੱਕ ਕਾਰ ਮਰੂਤੀ ਆਲਟੋ ਵਿੱਚੋਂ ਤਿੰਨ ਆਦਮੀ ਪ੍ਰਿੰਸ ਕੁਮਾਰ ਵਾਸੀ ਇਰਾਈਆਂ ਵਾਲਾ ਥਾਣਾ ਸਦਰ ਜਲਾਲਾਬਾਦ ਸੰਦੀਪ ਕੁਮਾਰ ਅਤੇ ਜਸ਼ਨਪ੍ਰੀਤ ਵਾਸੀ ਕਮਰੇ ਵਾਲਾ ਇਹਨਾਂ ਪਾਸੋਂ 60000 ਗੋਲੀ ਟਰਾਮਾਡੋਲ ਕ੍ਰੋਬिडੋਲ 100 mg ਜਿਹੜੀ ਆ ਕੁੱਲ 60000 ਗੋਲੀ ਬਰਾਮਦ ਕਰਾ ਕੇ ਮਕਦਮਾ ਨੰਬਰ 52 ਮਿਤੀ 11/5/25 ਅਧੀਨ ਤਾਰਾ 22C ਐਨਡੀਪੀਐਸ ਐਕਟ ਥਾਣਾ ਬੈਰੂਕੇ ਦਰਜ ਰਜਿਸਟਰ ਕਰਾਇਆ ਦੋਸ਼ੀਆਂ ਨੂੰ ਹਸਪਜਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਉਹਨਾਂ ਕੋ ਪੁਛਗਿਸ਼ ਜਾਰੀ ਹੈ ਦੋਸ਼ੀਆਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕਰਕੇ ਮਜਬੂਤ ਪੁਛਗਿਸ਼ ਕੀਤੀ ਜਾਊਗੀ ਇਹ ਗੋਲੀਆਂ ਕਿੱਥੋਂ ਲੈ ਕੇ ਆਏ ਸੀ ਔਰ ਕਿੱਥੇ ਵੇਚਣੀਆਂ ਸੀ